ਭਾਈ ਗੁਰਸਿੱਖਾ ਕੇਵਲ ਆ ਕੇ ਅੰਜਲੀ ਕਹਿੰਦੇ ਆ, ਆ ਹੱਥ ਜੋੜ ਲੈਣੇ, ਇਹਨੂੰ ਅੰਜਲੀ ਕਹਿੰਦੇ ਆ। ਕਰ ਸਾਧੂ ਅੰਜਲੀ। ਤਿੰਨ ਪ੍ਰਕਾਰ ਦੀ, ਚਾਰ ਪ੍ਰਕਾਰ ਦੀ ਵਿਦਵਾਨਾਂ ਨੇ ਨਮਸਕਾਰ ਲਿਖੀ ਹੈ। ਇੱਕ ਤਾਂ ਹੱਥ ਜੋੜ ਲੈਣੇ, ਕਰ ਸਾਧੂ ਅੰਜਲੀ ਪੁੰਨ ਵੱਡਾ ਕੇ, ਇਹ ਵੀ ਇੱਕ ਪ੍ਰਣਾਮ ਹੈ। ਇੱਕ ਪ੍ਰਣਾਮ ਤੇ ਗੁਰਮੁਖੋ ਵੀਰ ਆਸਣ ਪ੍ਰਣਾਮ। ਨਿਹੰਗ ਸਿੰਘ ਫੌਜਾਂ ਨੂੰ ਵੇਖਿਓ, ਜਿਹੜੇ ਸ਼ਸਤਰਾਂ ਵਸਤਰਾਂ ਦੇ ਨਾਲ ਐ ਲੈਸ ਹੁੰਦੇ ਐ, ਬਾਣੇ ਦੇ ਧਾਰਨੀ ਹੁੰਦੇ ਐ। ਤੇ ਗੁਰਮੁਖੋ ਵੱਡੀ ਸ੍ਰੀ ਸਾਹਿਬ ਪਾਈ ਹੁੰਦੀ ਐ, ਉਹ ਕਰਦੇ ਐ ਵੀਰ ਆਸਣ ਪ੍ਰਣਾਮ। ਇੱਕ ਹੁੰਦੀ ਐ ਗੁਰਮੁਖੋ ਅਸ਼ਟਾਂਗ ਪ੍ਰਣਾਮ। ਜਦੋਂ ਅਸ਼ਟਾਂਗ ਅੱਠ ਅੰਗ ਲੱਗਦੇ ਐ, ਮੱਥਾ ਜਿਹਨੂੰ ਮਸਤਕ ਕਹਿ ਦਿੰਦੇ ਐ, ਨਾਸਕਾ, ਦੋ ਹੱਥ, ਚਾਰ, ਦੋ ਗੋਡੇ, ਛੇ, ਦੋ ਪੈਰ, ਇਹਨੂੰ ਅਸ਼ਟਾਂਗ ਨਮਸਕਾਰ ਕਹਿ ਦਿੰਦੇ ਐ। ਤੇ ਇੱਕ ਹੁੰਦੀ ਐ ਡੰਡਵਤ ਪ੍ਰਣਾਮ।